ਦੀਰੇ ਤੇ ਧੱਲੂ ਭਲਵਾਨ ਦਾ ਚਾ ਨੌਜਵਾਨ ਲੱਡਾ ਬਾਬਾ ਕਬੱਡੀ ਪਾਉਂਦਾ ਹੈ। ਆਇਆ ਅੰਬੇ ਦਾ ਵੀਰ, ਜਸ਼ਨ ਦੇ ਨਾਲ ਟੱਕਰ ਚੱਲਦੀ ਮੈਦਾਨ ਦੇ ਵਿੱਚ, ਧਰਿਆ ਧੌਣ ਤੇ ਹੱਥ, ਦੋ ਮਹਾਰਥੀਆਂ ਦਾ ਭੇੜ ਬਾਈ ਦੇ ਧੱਕੇ ਖੇਡਦੀ ਆ ਮੇਰੇ ਮਿੱਤਰੋ। ਦੁਨੀਆ ਦਾ ਮਹਾਰਥੀ ਇਹ ਟਾਪਰ, ਦੁਨੀਆ ਦਾ ਹਰ ਇੱਕ ਟੀ ਦੇ ਵਿੱਚੋਂ ਇਨਾਮ ਜਿੱਤਣ ਵਾਲਾ, 18 ਲੱਖ ਦਾ ਮੋਟਰਸਾਈਕਲ ਭੁਲੱਥਾਂ ਤੋਂ ਜਿੱਤਿਆ ਅੰਬਾ ਅੱਜ ਦੇ ਮੇਲੇ ਤੇ ਆਇਆ ਹੋਇਆ, ਅੰਬਾ ਅੱਜ ਦੇ ਮੇਲੇ ਤੇ ਛਾਇਆ।
ਆਇਆ ਅੱਜ ਜਾਗੋਵਾਲ ਬਾਂਗਰ ਦੇ ਵਿੱਚ ਆਇਆ ਹੋਇਆ ਬਿੱਲੇ ਚੌਲ ਦੀ ਰੇਡ। ਔਲਖਾਂ ਵਾਲਾ ਹੈ, ਔਲਖਾਂ ਵਾਲਾ ਹੈ। ਇਹ ਬਾਊ ਔਲਖ ਦਾ ਛੋਟਾ ਵੀਰ ਹੈ। ਆਓ ਕਰਦਾ ਕਮਾਲ, ਲਾਉਂਦਾ ਤਕੜਾ ਜੱਫਾ। ਗਿੰਦਾ ਬਰਿਆਰ ਵੀ ਪੁੱਜਾ ਹੋਇਆ ਹੈ ਸਪੇਨ ਤੋਂ ਮੇਰੇ ਮਿੱਤਰੋ। ਆਓ ਸਾਹਮਣੇ ਵੇਖਣਾ ਵੀ ਔਲਖਾਂ ਵਾਲਾ ਅਮਰਤ ਲਾ ਤਕੜਾ।
ਔਰ ਸਤਕਾਰ ਹੈ ਗਿਆਨੀ ਤੇਜਵੀਰ ਸਿੰਘ ਜੀ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਨਾਲ ਬੈਠੇ ਹੋਏ ਹੈ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ। ਲਓ ਸਾਹਮਣੇ ਜਸ਼ਨ ਦੀ ਰੇਡ, ਮੁਕਾਬਲਾ ਕਠਿਆਲੇ ਵਾਲੇ ਦੇ ਨਾਲ, ਮੁਕਾਬਲਾ ਕਠਿਆਲੇ ਵਾਲੇ ਦੇ ਨਾਲ, ਪਰ ਜਸ਼ਨ ਨੇ ਰੋਕਿਆ। ਨਾਮ ਜਾਫਲਪੁਰੀ ਪੱਤਰਕਾਰ ਸਾਹਿਬ ਦੇ ਵੱਲੋਂ ਦਿੱਤਾ ਜਾਵੇਗਾ। ਅੰਬੇ ਦੀ ਕਬੱਡੀ ਮੁੜਕੋ ਮੁੜਕੀ ਹੋਇਆ, ਦੂਸਰੇ ਪਾਸੇ ਲਵਲੀ ਵੇੜੇ ਵਾਲਾ ਭਿੜਦਾ ਮੇਰੇ ਪੰਜਾਬੀ ਵੀਰਿਓ। ਦੋ ਮਹਾਰਥੀਆਂ ਦਾ ਭੇੜ, ਨੰਬਰ ਦੇ ਲਈ ਜੂਝਦੇ ਆ, ਨੰਬਰ ਦੇ ਲਈ ਲੜਾਈ ਹੈ, ਨੰਬਰ ਦੇ ਲਈ ਮੁਕਾਬਲਾ ਹੈ ਤੇ
ਨੰਬਰ।
ਐਨ ਕੁਲਦੀਪ ਫੇਰ ਬੁਲਟ ਦੇ ਨਾਲ ਟੱਕਰ। ਕਬੱਡੀ ਕਬੱਡੀ ਕਬੱਡੀ, ਟੱਕਰ ਸਿਰੇ ਦੀ। ਮਾਝਾ ਤੇ ਦੁਆਬਾ ਭਿੜ ਗਏ, ਮਾਝਾ ਤੇ ਦੁਆਬਾ, ਪਰ ਬੁਲਟ ਨੇ ਚੋਟੀ ਦਾ ਨੰਬਰ ਜੋੜ ਦਿੱਤਾ।